ਸਾਈਡ ਜੀ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ ਸਾਰਿਆਂ ਨੂੰ ਜਿੰਨਾਂ ਨੇ ਮੇਰਾ ਸਾਥ ਦਿੱਤਾ ਮੇਰੇ ਤੇ ਤੇ ਪਾਰਟੀ ਤੇ ਤੇ ਸਾਡੀ ਸੀਨੀਅਰ ਲੀਡਰਸ਼ਿਪ ਤੇ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਤੇ ਭਗਵੰਤ ਮਾਨ ਜੀ ਦੀ ਸੋਚ ਤੇ ਰਾਗਵ ਚੱਟਾ ਜੀ ਦੀ ਸੋਚ ਤੇ ਤੁਸੀਂ ਵਿਸ਼ਵਾਸ ਦਿੱਤਾ ਤੇ ਦਿਖਾਇਆ ਕਿ ਪਾਰਟੀ ਇੱਕ ਹੈ ਤੇ ਇੱਕ ਇਕੱਠ ਇੱਕੋ ਸੋਚ ਹੈ ਤੇ ਉਸੇ ਸੋਚ ਦੇ ਨਾਲ ਅਸੀਂ ਅੱਗੇ ਵਧੇ ਸਾਰੇ 48 ਨੰਬਰ ਵਾਰਡ ਦੇ ਵਸਨੀਕ ਲੋਕਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇਹਨਾਂ ਵਿਸ਼ਵਾਸ ਜਤਾਇਆ ਤੇ ਵਾਦਾ ਕਰਦਾ ਕਿ ਉਹਨਾਂ ਦੇ ਵਿਸ਼ਵਾਸ ਪਰ ਉਸੇ ਤੇ ਕਾਇਮ ਰਾਵਾਂਗੇ ਤੇ ਵੱਧ ਤੋਂ ਵੱਧ ਕੰਮ ਕਰਕੇ ਉਹਨਾਂ ਦੇ ਚਿਹਰਿਆਂ ਤੇ ਉਹਨਾਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਲਿਆਉਂਦਾ ਵੱਡੇ ਵਾਅਦੇ ਕੀਤੇ ਗਏ ਤੁਹਾਡੇ ਵੱਲੋਂ ਹਣ ਇਹ ਆਪਾਂ ਪੂਰੇ ਕਿਤੇ ਜੱਗ ਬਿਲਕੁਲ ਜੀ ਇਹ ਮੈਂ ਅਜੇ ਵੀ ਉਹਨਾਂ ਗੱਲਾਂ ਤੇ ਸਟੈਂਡ ਲੈਂਦਾ ਤੇ ਮੈਂ ਪੱਕੇ ਤੌਰ ਤੇ ਸਾਰਿਆਂ ਦੇ ਪੂਰੇ ਅੱਜ ਕਹਿ ਰਿਹਾ ਕਿ ਜਿਹੜੇ ਵੀ ਵਾਅਦੇ ਕੀਤੇ ਗਏ ਆ ਉਹਨਾਂ ਦੇ ਕੰਮ ਜਲਦ ਤੋਂ ਜਲਦ ਸ਼ੁਰੂ ਹੋ ਜਾਊਗਾ ਤੇ ਜਲਦ ਤੋਂ ਜਲਦ ਅਸੀਂ ਉਹਨਾਂ ਨੂੰ ਅਪਡੇਟ ਦੇਣਾ ਵੀ ਸ਼ੁਰੂ ਕਰਾਂਗੇ ਵੀ ਤੁਹਾਡਾ ਕੰਮ ਜਿਹੜੇ ਅਸੀਂ ਵਾਦੇ ਤੁਹਾਡੇ ਨਾਲ ਕੀਤੇ ਸੀਗੇ ਇਹ ਕਿੱਥੇ ਸਟੈਂਡ ਕਰਦੇ ਨੇ ਜਿਹੜਾ ਮਹਲਾਵਾਸੀਆਂ ਵੱਲੋਂ ਬਹੁਤ ਵੱਡੀ ਲੀਡ ਦਿੱਤੀ ਗਈ ਹੈ ਕਿਹੜਾ ਕੰਮ ਬਸ ਜੀ ਜਿੱਦਾਂ ਮੈਂ ਪਹਿਲੇ ਦਿਨ ਤੋਂ ਹੀ ਤੁਹਾਨੂੰ ਸਾਰਿਆਂ ਨੂੰ ਦੱਸ ਰਿਹਾ ਸੀਗਾ ਵੀ ਮੈਨੂੰ ਬਹੁਤ ਇੱਥੇ ਪਿਆਰ ਮਿਲ ਰਿਹਾ ਲੋਕਾਂ ਦਾ ਵਿਸ਼ਵਾਸ ਮਿਲ ਰਿਹਾ ਲੋਕ ਬਦਲਾਵ ਚਾਹੁੰਦੇ ਸੀ ਇੱਕ ਨਵੀਂ ਸੋਚ ਚਾਹੁੰਦੇ ਸੀਗੇ ਉਹਨਾਂ ਨੇ ਮੈਨੂੰ ਆਪਣੇ ਬੇਟੇ ਵਾਂਗੂ ਸਵੀਕਾਰ ਰਿਹਾ ਹੈ ਤੇ ਬਾ ਉਹਨਾਂ ਦੇ ਬੇਟਾ ਬਣ ਕੇ ਹੀ ਕੰਮ ਕਰਦੇ। ਬਿਲਕੁਲ ਇਹਨੇ ਵਿਰੋਧੀ ਆ ਉਹ ਕਹਿ ਰਹੇ ਆ ਜੀ ਹੋਰ ਲਗਾਉਣੀਆਂ ਬੀਬੀ ਵਾਲਾ ਰੋਡ ਜਾਣਾ ਵਾਪਸ ਚਲੇ ਜਾਣਗੇ 36 ਨੰਬਰ ਤੋਂ ਲੰਡਨ ਚਲੇ ਜਾਣਗੇ ਉਹਨਾਂ ਦਾ ਜਿੱਤ ਨਾਲ ਸੀ ਬਸ 36 ਨੰਬਰ ਕੋ ਦੇਖੋ ਜੀ ਜਿਹੜੇ ਲੋਕ ਕਹਿੰਦੇ ਆ ਕਿ ਮੈਂ ਵਾਪਸ ਲੰਡਨ ਚਲਾ ਜਾਊਂਗਾ ਜਾਂ ਜੋ ਵੀ ਹੈ ਉਹਨਾਂ ਵਾਸਤੇ ਇੱਕ ਗੱਲ ਇਹ ਕਹਿਣਾ ਚਾਹੁੰਦਾ ਕਿ ਜੇ ਮੈਂ ਜਾਣਾ ਹੀ ਆਂਦਾ ਤਾਂ ਫਿਰ ਮੈਂ ਵਾਪਸ ਕਿਉਂ ਆਂਦਾ ਪਹਿਲੀ ਗੱਲ ਦੂਜੀ ਗੱਲ ਕਿਸੇ ਨੂੰ ਕਿਤੇ ਨਹੀਂ ਜਾਣਾ ਪਊਗਾ ਜੀ ਮੇਰੇ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਹੈ ਕਿ ਮੈਂ ਤੁਹਾਡੇ ਮੂਰੇ ਇੱਕ ਪਰਮਨੈਂਟ ਦਫ਼ਤਰ ਇੱਥੇ 48 ਨੰਬਰ ਵਾਰਡ ਵਿੱਚ ਹੀ ਲੈ ਕੇ ਆਉਂਗਾ ਨਹੀਂ ਤਾਂ ਸਾਡੇ ਅਸ਼wini ਪੱਟੀ ਜੀ 36 ਨੰਬਰ ਕੋਟੀਚੇ ਰਹਿੰਦੇ ਨੇ ਜੋ ਕਿ ਰਜੀਵ Gandhi ਕਲੋਨੀ ਤੋਂ ਵਸਨੀਕ ਨੇ ਤੇ ਇਹ ਸਾਡੇ ਇਹਨਾਂ ਦੇ ਨਾਲ ਪਰਿਵਾਰਕ ਰਿਲੇਸ਼ਨ ਹੈ ਇਹ ਵੀ ਇੱਥੇ ਹੋਣਗੇ ਹੋਰ ਵੀ ਪਾਰਟੀ ਵਰਕਰ ਜਿੰਨੇ ਵੀ ਹੈਗੇ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਸਾਰੇ ਚੇਅਰਮੈਨ ਸਾਹਿਬ ਇੱਥੇ ਮੌਜੂਦ ਨੇ ਇਹ ਚੀਜ਼ ਜਿਤਾਉਂਦੀ ਹੈ ਕਿ ਸਾਡੀ ਪਾਰਟੀ ਇੱਕ ਇੱਕਾਠ ਇੱਕ ਜੋੜ ਹੈ ਤੇ ਸਾਡੇ ਚ ਕੋਈ ਇਦਾਂ ਫਿਕ ਨਹੀਂ ਪਾ ਸਕਦਾ ਤੇ ਅਸੀਂ ਇੱਕ ਸਟਰੋਂਗ ਵਿਜ਼ਨ ਨੂੰ ਲੈ ਕੇ ਤੇ ਇੱਕ ਸਟਰੋਂਗ ਸੋਚ ਦੇ ਨਾਲ ਅੱਗੇ ਵਧਦੇ ਆਂ ਤੇ ਇਸ ਚੀਜ਼ ਦਾ ਵਾਅਦਾ ਹੈ ਕਿ ਅਸੀਂ ਜਲ ਤੋਂ ਜਲਦ ਇਸੇ ਮਹੀਨੇ ਦੇ ਵਿੱਚ ਵਿੱਚ ਜਦੋਂ ਜੇ ਇਸ ਮਹੀਨਾ ਖਤਮ ਹੋਣ ਚੁੱਕੇ ਕੁਝ 8-10 ਦਿਨ ਰਹਿੰਦੇ ਆ ਤੇ ਇਸ ਮਹੀਨੇ ਦੇ ਵਿੱਚ ਵਿੱਚ ਇੱਕ ਪਰਮਨੈਂਟ ਦਫ਼ਤਰ ਕਰਾਂਗੇ ਜਿੱਥੇ ਲੋਕ ਆਪਣੇ ਮੰਗਾ ਤਕਲੀਫਾਂ ਲੈ ਕੇ ਸਾਡੇ ਕੋਲ ਆ ਸਕਦੇ ਤੇ ਅਸੀਂ ਵਾਅਦਾ ਤੋਂ ਵਾਅਦਾ ਉਹਨਾਂ ਨੂੰ ਪੂਰਾ ਨਹੀਂ ਪਾਈਆਂ ਠੀਕ ਹੈ ਜੀ ਨਹੀਂ ਜੀ ਉਹਨਾਂ ਨੇ ਜਿਨ੍ਹਾਂ ਨੇ ਵੋਟਾਂ ਸਾਨੂੰ ਨਹੀਂ ਪਾਈਆਂ ਉਹਨਾਂ ਵਾਸਤੇ ਵੀ ਮੈਂ ਬਸ ਇਹੀ ਕਹਿਣਾ ਕਿ ਅੱਜ ਵੀ ਅਸੀਂ ਤੁਹਾਡੇ ਨਾਲ ਹ ਤੁਸੀਂ ਆਪ ਦਾ ਰਾਈਟ ਟੂ ਵੋਟ ਜਿਹੜਾ ਹੈ ਯੂਜ਼ ਕੀਤਾ ਮਤਦਾਨ ਦਿੱਤਾ ਆਪ ਦਾ ਸਹਿਯੋਗ ਦਿੱਤਾ ਇਹੀ ਸਭ ਤੋਂ ਵੱਡੀ ਗੱਲ ਹੈ ਇਲੈਕਸ਼ਨਸ ਦੀ ਤੇ ਅਸੀਂ ਸਾਡੇ ਚ ਕੋਈ ભેਦਭਾਵ ਨਹੀਂ ਕਿਸੇ ਹੋਰ ਪਾਰਟੀ ਨਾਲ ਕਿਸੇ ਹੋਰ ਸੰਗਠਨ ਨਾਲ ਅਸੀਂ ਇੱਥੇ ਸੇਵਾ ਕਰਨ ਆਏ ਹਾਂ ਕੋਈ ਗਲਤ ਤਰ੍ਹਾਂ ਦੀ ਸਿਆਸਤ ਨਹੀਂ ਕਰਨ ਆਏ ਅਸੀਂ ਵੱਦ ਤੋਂ ਵੱਦ ਲੋਕਾਂ 'ਚ ਪਿਆਰ ਫੈਲਾਉਣਾ ਚਾਹੁੰਦੇ ਆ ਇੱਕ ਸੈਂਸ ਆਫ ਕਮਿਊਨਿਟੀ ਲੈ ਕੇ ਆਉਣਾ ਚਾਹੁੰਦੇ ਆ ਤੇ ਅਸੀਂ ਉਸੇ ਮਕਸਦ ਨਾਲ ਲੱਗੇ ਬਦਲ